ਇਹ ਰ ਅਜੀ ਕੋਲ ਭਾਜੀ ਇਹ ਰ ਨਾ ਗੱਲ ਵਾਦ ਭਾਜੀ ਬਣ ਖਾ ਗਈ ਅੱਜ ਮੁੰਡੇ ਨੂੰ ਜੀਜੇ ਨਾਲ ਮਾੜੀ ਡੱਕ ਦਾਰੀ ਡੱਕੀ ਨਹੀਂ ਰਹੀ ਡੱਕੀ ਨਹੀਂ ਰਹੀ ਵਡਾਤਾ ਲੱਗ ਗਿਆ ਲੋਕੇ ਨਾਲ ਲਾ ਕੇ ਨਾਲ ਲਾ ਕੇ ਵਡਾਵਾ ਜੋ ਕਿਹੜੀ ਬੱਤਰ ਮਾਰ ਕੇ ਸਿਰ ਪਾੜਿਆ ਜੋ ਦਾ ਡਾਕਟਰ ਕੋਈ ਦੇ ਕਿਹੜੀ ਜਗ੍ਹਾ ਤੇ ਰਹਿੰਦਾ ਸੰਗਲਸਤੀ ਨਿਵਾੜ ਨੰਬਰ 1 ਤੇ ਭਾਜੀ ਹਾਂਜੀ ਆਇਆ ਦਾ ਮੁੰਡਾ ਸ਼ੇਰ ਖਾ ਗਈ ਜੋ ਸ਼ੇਰ ਮੁੰਡਾ ਹੈ ਦੋ ਬੱਚੇ ਇੱਕ ਕੁੜੀ ਇੱਕ ਮੁੰਡਾ ਹੈ ਵਾਹ ਮੇਰੀ ਮਾਂਹ ਵਾਹ ਮੇਰੀ ਮਾਂਹ ਕਿ ਜੇ 5 ਮਹੀਨੇ ਦੇ ਪਹਿਲੇ ਸਾਲ ਹੋ ਗਿਆ ਜੇਲ੍ਹ ਚ ਚੜਾਈ ਜੇਲ੍ਹ ਤੋਂ ਖਬਰਾਂ ਜਾਂਦੀਆਂ ਉਹ ਯਾਰ ਬਲੀ ਦਾ ਦੇਈ ਤੇਈ ਕਰਦੀ ਆ ਸੰਭੂ ਤੇਰੇ ਨਾਲ ਰਹਿੰਦੀ ਜੋ ਗੱਡੇ ਵਿੱਚ ਕਮਾਉਂਦਾ ਹੀ ਉਹ ਨੂੰ ਛੜੀਆਂ ਨੂੰ ਮਸਤੀ ਚ ਲਮਾਉਂਦੀ ਘਰ ਗੱਡੇ ਵਿੱਚ ਕਮਾਉਂਦਾ ਹੀ ਬਾਅਦ ਦੇ ਮੈਨੂੰ ਫੋਨ ਕਰਦਾ ਮੈਨੂੰ ਤਾਂ ਵੀ ਬਾਰ ਕੜਾ ਦੇ ਜਮਾਨਤ ਕਰਾ ਦੇ ਤੁਮੰਤ ਕਰਾ ਦੇ ਘਰੇ ਆਣ ਕਿਵੇਂ ਮੈਨੂੰ ਪੁੱਛਦਾ ਨਹੀਂ ਮੇਰੀ ਘਰ ਦੀ ਗੱਲ ਕੋਈ ਦੱਸ ਦੇ ਮੈਂ ਨਹੀਂ ਦਰਦੀ ਨੂੰ ਦੱਸੀ ਮੈਂ ਤਾਂ ਬੜੀ ਵੱਡੀ ਗੱਲ ਕੀ ਹੋ ਗਈ ਮੈਂ ਬਾਦੰਦੀ ਤੇ ਹਾਂ ਬੰਦਲਾ ਮਰਦਾ ਜਿਹਦੀ ਮੌਤ ਹੋਈ ਹੈ ਕੀ ਨਾਂ ਕੀ ਦਾ ਸੰਜੇਰ ਸਿੰਘ ਆ ਪੰਨੂ ਨੇ ਗੱਦਿਆ ਰ ਮੇਰਾ ਪੰਨੂ ਨੇ ਹੋ ਕੇ ਬਾਹਰ ਕਢਾਇਆ ਨੂੰ ਇਹਨੇ ਕੰਮੀਆਂ ਚਚਾਈ ਦਾ ਪਤਾ ਲੱਗ ਗਿਆ ਡੱਕ ਦਰਿਆ ਤਰ ਲੇ ਪਾਉਂਦਾ ਰ ਅੰਦਰੇ ਅੰਦਰ ਸਾਨੂੰ ਨੇ ਆਪਦੇ ਜੀਜੇ ਦਾ ਕਿਹੜਾ ਛੱਡਦੇ ਆਂਦੀ ਸ਼ੇਰਾ ਤੈਨੂੰ ਛੱਡ ਦੂੰਗੀ ਮੇਰਾ ਜੀਜਾ ਮੈਂ ਨਹੀਂ ਛੱਡ ਸਕਦੀ ਪਰ ਤਾਂ ਵੀ ਰਣੀ ਇਹਦੀ ਵੱਡੀ ਹੱਤੀ ਪਹਿਲਾਂ ਵੀ ਜੀਜੇ ਦੀ ਹੋਰ ਕੋਈ ਗੱਲਬਾਤ ਹੀ ਕੁੜੀ ਵਿਆਹੀ ਗਈ ਤੇਰੀ ਘਰ ਮੈਂ ਹੱਥੀ ਸਾਰਾ ਕੁੱ ਕਰਾਇਆ ਆਂਦੀ ਸਿੰਘੋਂ ਉੱbro ਕਹੜਾ ਛੜਦੇ ਉਦੋਂ ਕਹੜਾ ਛੜਾਦੇ ਮੇਰੇ ਘਰ ਵਾਲੇ ਨੇ ਤੇ ਆਪ ਦੇ ਨਾ ਸਾੜਿੰ ਘਾਰੇ ਦੀ ਕਿੰਨੇ 70000 ਤੂੰ ਤਨਖਾਹ ਮੇਰੀ ਮਾਨ ਖਵਾ ਇਤਨਾ ਗੱਲਾਂ ਕਰਦੀ ਮੈਂ ਕਤਲ ਕੀਤਾ ਇਹ ਆਏ 5-7 ਜਣੇ 2 ਜਣੇ ਪਿਓ ਪਤੀ ਕਰ ਨਾਲ ਤੇ ਕਰ ਨਾਲ ਦਾ ਮੁੰਡਾ ਦੋਸਮੀ ਦੇ ਭਰਾ ਹੀ 3-4 ਜਣੇ ਹੋਰ ਨਾਲ ਉਹਨਾਂ ਦਾ ਨਹੀਂ ਪਤਾ ਹਨ ਕੌਣ ਕੌਣ ਨੇ ਇਹ ਜਿਹੜਾ ਜਿਹਨਾਂ ਨੇ ਇਹ ਨੂਰਪ੍ਰੀਤ ਸਿੰਘ ਜਿਹੜਾ ਜਿਹੜਾ ਸੰਧੂ ਹੀ ਜਿਹੜਾ ਅਸਮੀ ਦਾ ਜੀਤਾ ਕੀ ਨਾਮ ਹੈ ਗਰਲਾ ਸਿੰਘ ਉਹਦਾ ਨਾਮ ਦੇ ਮੁੰਡਾ ਵੀ ਹੈ ਕਾਦੀ ਸਿੰਘ ਉਹ ਦੇ ਮੁੰਡੇ ਦਾ ਨਾਮ ਜੋਗ ਹੋੜੇ-ਖੜੇ ਨਾਮ ਨਾਲ ਸਕੇ ਭਰਾ ਦੋ ਆਏ ਵੱਡੇ ਨਾਲ ਪਰੀਤ ਸਿੰਘ ਰੁਪਿੰਦਰ ਸਿੰਘ ਇਹਨਾਂ ਦੇ ਚੱਬੇ ਕਾਕੀ ਮੈਂ ਕਹਿੰਦਾ ਇਹ ਕਰਨਾ ਕਿ ਇਹਨਾਂ ਨੇ ਵੱਟੇ ਵੱਟ ਸਜਾ ਨੂੰ ਫਾਂਸੀ ਦੀ ਸਜ਼ਾ ਵੀ ਮੇਰੇ ਵਾਸਤੇ ਥੋੜੀ ਇਹਨਨਾਂ ਫਾਂਸੀ ਦੀ سزا ਰਹਿਣਾ ਉਹ ਵੀ ਮੈਨੂੰ ਥੋੜੀ ਲੱਗੂਗੀ ਇਹਨਾਂ ਨੂੰ ਸਾਰੇ ਫਾਂਸੀ ਦੀ ਇਹਨਾਂ ਨੂੰ سزا ਜੇ ਉਹ ਵੀ ਮੈਨੂੰ ਥੋੜੀ ਲੱਗਦੀ ਜੇ ਆਡਾ ਮੁੰਡਾ ਸ਼ੇਰ ਜਿੱਦਾ ਲੈ ਕੇ ਬਹਿ ਗਿਆ ਜੋ ਸੁਖ ਕਿੱਥੋਂ ਰਹਿਣਾ ਲੈ ਜੋ ਕਿੰਗੜੀ ਦੇ ਕੀ ਲੱਗਦੇ ਤੁਸੀਂ ਇਹਦੇ ਜਿਹੜਾ ਸਿਸਟਰ ਕੀ ਗੱਲ ਕੀ ਗੱਲ ਦੀ ਗੱਲ ਵੀ ਜਿਹੜਾ ਜਿਹੜਾ ਅਲੀ ਮੌਤ ਦੀ ਸਰ ਇਹੋ ਗੱਲ ਹੋਈ ਸੀ ਉਹਦੇ ਨਾਲ ਉਹ ਆਪਣੇ ਜੀਜੇ ਦੇ ਨਾਲ ਮਾੜੀ ਸੀ ਉਹਦੇ ਨਾਲੋਂ ਡੱਕਦਾ ਸੀ ਕਹਿੰਦੀ ਮੈਂ ਨਹੀਂ ਹਟਣਾ ਮੈਂ ਤੈਨੂੰ ਛੱਡ ਦੂੰਗੀ ਪਰ ਮੈਂ ਉਹਨੂੰ ਨਹੀਂ ਛੱਡਣਾ ਫਿਰ ਫੋਨ ਤੇ ਵੀ ਉਹਨੂੰ ਧਮਕੀਆਂ ਦੇਂਦੀ ਰਹੀ ਆ ਅਸੀਂ ਫੋਨ ਕਰਕੇ ਸਮਝਾਉਂਦੇ ਰਹੇ ਕਿ ਤੂੰ ਆ ਜਾ ਕਹਿੰਦੀ ਨਹੀਂ ਮੈਂ ਨਹੀਂ ਆਉਣਾ ਆਂਦੀ ਮੈਂ ਹੁਣ ਤੇ ਜਾਏ ਇਹਨੂੰ ਮਰਵਾ ਕੇ ਹੀ ਰਹਿਣਾ ਵਾ ਸਰਦ ਜੀ ਸਿੰਘ ਜੀ ਕੀ ਗੱਲ ਬਾਤ ਹੋਈ ਤੁਹਾਡੇ ਕੋਲ ਭਰਾ ਮੇਰੇ ਮੇਰੀ ਘਰ ਦੀ ਉਹਦੇ ਜੀਜੇ ਨਾਲ ਮਾਰੀ ਤੇ ਇਸੇ ਵੱਲੋਂ ਉਹਦੀ ਲੜਾਈ ਹੋ ਗਈ ਤੇ ਉਹ ਬਾਪੂ ਜੀ ਆੜੇ ਨੂੰ ਬਹੇ ਮਿਲੇ ਰਿਟਾਇਰਮੈਂਟ ਦੇ ਹਾਂ ਤੇ ਉਹ ਤੇ 3.5 3.5 3 ਲੱਖ ਮਿਲਿਆ ਜੀ ਤੇ 3 ਲੱਖ ਰੁਪਈਆ ਜੀ ਤੇ ਮੈਂ ਤੇ ਆਪਦੇ ਜੀਜੇ ਦੇ ਨਾਲ 2 ਲੱਖ ਰੁਪਈਆ ਜੀ ਲੈ ਕੇ ਤੇ ਆਪਦੇ ਜੀਜੇ ਦੇ ਨਾਲ 2 ਮਹੀਨੇ ਹੋ ਗਏ ਭੱਜੀ ਨੂੰ ਜੀ ਤੇ ਉਹ ਮੇਰੇ ਭਰਾ ਨੂੰ ਉਹਨੂੰ ਪਤਾ ਲੱਗ ਗਈ ਉਹ ਬੜੇ ਮੇਤਰਲਾਂ ਮਿੰਟਾਂ ਲਈਆਂ ਤੇ ਫੇਰ ਵੀ ਤੇ ਕੋਨੇ ਯਾਰ ਨਹੀਂ ਕੀਤਾ ਇਹ ਤੇ ਬੜੇ ਪਰੇ ਪੰਜਤਾ ਜੀ ਕਹਿੰਦਾ ਰਿਹਾ ਤੇ ਮਰਾਕਰ ਮਿਲ ਕੇ ਘਰ ਦੀ ਹਾਲ ਤੇ ਵਿਸਾਦ ਦੀ ਘਰ ਦੇ ਸਾਧੋ ਜੀ ਤਾਂ ਦੀ ਪੰਚਾਇਤ ਚ ਗੱਲ ਹੋਈ ਤੇ ਪਹਾੜ ਦੀ ਪੰਚਾਇਤ ਚ ਗੱਲ ਹੋਈ ਸਾਰੀ ਤੇ ਉਹ ਇਹ ਕਰਕੇ ਉਹ ਦੇ ਜੇ ਦੇ ਨਾਲ ਮਾੜੀ ਤੇ ਉਹਦੇ ਬੱਕਦਾਈ ਇਹਨੂੰ ਅੱਛਾ ਤੇ ਇਸੇ ਕਰਕੇ ਜਿਹੜਾ ਉਹ ਸੱਟਾ ਲੱਗੀਆਂ ਹਾਂਜੀ ਉਹਨਾਂ ਇੱਕ ਗਰਲਾ ਸਿੰਘ ਜੀ ਦੇ ਜੀ ਦੇ ਨਾਮ ਅੱਛਾ ਲਾਪਰੇ ਸਿੰਘ ਉਹਦੇ ਸਾਲੇ ਦਾ ਨਾਮ ਹਾਂ ਹਰ ਪ੍ਰੈਸਿੰਗ ਉਹਦੇ ਸਾਲੇ ਦੇ ਨਾਲ ਹੀ ਸਿੰਘ ਨੇ ਪਿੱਛੇ ਆ ਕੇ ਲਲਕਾਰਾ ਮਾਰਿਆ ਜੀ ਮਨਦੀਪ ਕੌਰੀ ਲਲਕਾਰਾ ਮਾਰਿਆ ਫੜਲੇ ਸ਼ੇਰਾ ਇਹੋ ਜੀ ਜਾਨਾ ਦੇਈ ਉਹਦੇ ਦਾਤਰਾ ਤੇ ਹਮਲਾ ਕਰਦਾ ਸੀ ਤੇ ਉਹਨੂੰ ਜਾਨੋਂ ਮਕਾਨ ਦੀ ਮਾਰਦਾ ਸੀ ਉਹਨਾਂ ਪੂਰਾ ਪਲਾਨ ਬਣਾ ਗਿਆ ਜੀ ਇਹਨੂੰ ਮਾਰਨ ਦੇ ਮਕਾਦਰ ਦਰਖਾਸਤ ਦਿੱਤੀ ਹੈ ਦਰਖਾਸਤ ਵੀ ਹੋਈ ਹੁਣ ਕਾਨੂੰਨ ਲੋਕ ਪ੍ਰਸ਼ਾਸਨ ਨਾਲ ਪੁੱਛੀ ਗਈ ਹਾਂ ਕੋਈ ਨਹੀਂ ਹੋਈ ਹਾਂਜੀ ਉਹ ਬੰਦੇ ਫੜੇ ਨਹੀਂ ਗਏ ਜੀ ਅੱਛਾ ਕੀ ਮੰਗ ਕੀ ਕਰਦੇ ਹੋ ਮੰਗ ਹਾਲੀ ਇਹੋ ਜੀ ਭਾਈ ਤੇ ਉਹਨੂੰ ਜਿੰਨੀ ਆਹੀ ਬੇਨਤੀ ਆਦੀ ਇਹ ਆ ਤੇ ਸਾਡੀ ਵਤ ਵਦ ਮੈਂ ਤਾਂ ਇਹ ਆ ਰਕੀ ਹਾਂਜੀ ਸੰਗਲ ਮਿਲਣਾ ਚਾਹੀਦਾ ਹੀ ਹਾਂਜੀ